ਦੇਖੀਦਾ, ਜਦੋਂ ਆਪਣੇ ਪਿਓ ਨੂੰ ਦੇਖੀਦਾ ਨਾ, ਹਮੇਸ਼ਾ ਕਹਿਣਾ ਚਾਹੀਦਾ, ਮੇਰੇ ਪਿਓ ਵਰਗਾ ਕੋਈ ਵੀ ਨਹੀਂ ਹੈਗਾ। ਠੀਕ ਹੈ ਜੀ। ਖਿਮਾ ਕਰਨਾ, ਭਾਵੇਂ ਕੱਢੇ ਉਹ ਗਾਲਾਂ, ਭਾਵੇਂ ਠੇਠ ਪੰਜਾਬੀ ਥੋੜ੍ਹਾ ਮੈਂ ਬੋਲ ਦਿੰਦਾ ਹੁੰਦਾ, ਗੁੱਸਾ ਨਾ ਕਰਿਆ ਕਰੋ। ਪੰਜਾਬੀ ਬੈਠੇ ਆ, ਨਾਲੇ ਇਹ ਸਾਡੇ ਸੱਭਿਆਚਾਰ ਦੇ ਲਫ਼ਜ਼ ਵੀ ਨੇ, ਕੋਈ ਆਪਣੇ ਕੋਲ ਨਹੀਂ ਕਹਿੰਦਾ ਹੁੰਦਾ। ਭਾਵੇਂ ਸਾਡੀ ਛਿੱਤਰ ਪਰੇਡ ਵੀ ਉਹ ਕਰ ਦਵੇ, ਮਾਂ ਗਾਲਾਂ ਵੀ ਕੱਢ ਦਵੇ, ਜੋ ਮਰਜ਼ੀ ਕਹਿ ਦੇ ਕਿ ਮੇਰੀ ਮਾਂ ਵਰਗਾ, ਮੇਰੇ ਪਿਓ ਵਰਗਾ ਜੰਮਿਆ ਹੀ ਨਹੀਂ। ਇੱਜ਼ਤ ਇਹਦੇ ਵਿੱਚ ਹੀ ਹੈ। ਠੀਕ ਹੈ ਜੀ। ਤੇ ਪਿਓ ਤੇ ਮਾਂ ਨੂੰ ਕਹਿਣਾ ਚਾਹੀਦਾ, ਮੇਰੀ ਧੀ ਵਰਗਾ, ਮੇਰੇ ਪੁੱਤ ਵਰਗਾ, ਮੇਰੀ ਨੂੰਹ ਵਰਗਾ, ਮੇਰੇ ਜਵਾਈ ਵਰਗਾ ਹੈ ਹੀ ਨਹੀਂ ਕੋਈ। ਦੇਖੋ ਸਵਰਗ ਬਣਦਾ ਘਰ। ਤੇ ਮੈਂ ਕਹੀ ਜਾਵਾਂ ਮੇਰੇ ਬਾਪੂ ਵਰਗਾ, ਮੇਰੀ ਬੀਬੀ ਵਰਗਾ ਕੋਈ ਮਾੜਾ ਨਹੀਂ, ਤੇ ਮੈਂ ਹੀ ਕਹੀ ਜਾਵਾਂ ਮੇਰੀ ਨੂੰਹ ਵਰਗੇ, ਮੇਰਾ ਜਵਾਈ, ਮੇਰਾ ਧੀ ਪੁੱਤ ਵਰਗਾ ਮਾੜਾ ਹੀ ਕੋਈ ਨਹੀਂ। ਉਲਝਿਆ ਰਹੋ ਸਾਰਾ ਸੰਸਾਰ ਫਿਰ। ਫਿਰ ਇੱਕ ਦੂਜੇ ਨਾਲ ਉਲਝਿਆ ਰਹੋ। ਚੰਗੇ ਚੰਗਾ ਕਰ ਮੰਨੇ, ਮੰਦੇ ਮੰਦਾ ਹੋਏ। ਚੰਗਾ ਬੋਲੀਏ, ਚੰਗਾ ਸਭ ਨੂੰ ਕਹੀਏ, ਸਾਰਿਆਂ ਨੂੰ ਚੰਗਾ ਕਹੀਏ। ਇੱਥੋਂ ਤੱਕ ਬਾਣੀ ਵਿੱਚ ਲਿਖਿਆ, ਜੇ ਕੋਈ ਬੁਰਾ ਹੈ ਨਾ, ਤੈਨੂੰ ਐਡਾ ਗਿਆਨ ਦਿੱਤਾ, ਤੂੰ ਬੁਰੇ ਨੂੰ ਵੀ ਆਪਣੇ ਬਰਾਬਰ ਖੜ੍ਹਾ ਕਰ ਸਕਦਾ ਹੈ। ਤੇਰੇ ਕੋਲ ਐਦਾਂ ਦਾ ਗਿਆਨ ਹੈ ਰੱਬ ਨੇ ਦਿੱਤਾ। ਗੁਰੂ ਨਾਨਕ ਸਾਡਾ ਬਾਪੂ ਜੇ ਬੁਰਿਆਂ ਨੂੰ ਸੰਤ ਬਣਾਈ ਜਾਂਦਾ।